ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਜੋ ਇਸ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਉਹ ਵਣ ਹੈ ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਮੁਕਤਸਰ ਖਿਦਰਾਣੇ ਦੀ ਢਾਬ ਦੀ ਜੰਗ ਤੋਂ ਬਾਅਦ ਇੱਥੇ ਆ ਕੇ ਆਪਣਾ ਘੋੜਾ ਬੰਨ੍ਹਿਆ ਤੇ ਕਮਰ ਕੱਸਾ ਖੋਲ੍ਹਿਆ, ਆਰਾਮ ਕੀਤਾ ਇੱਥੇ। ਤੇ ਜਿਹੜੇ ਬਰਾੜ ਸਿੰਘ ਸਨ, ਜਿਨ੍ਹਾਂ ਨੇ ਸਤਿਗੁਰੂ ਸਾਹਿਬਾਂ ਦਾ ਉੱਥੇ ਜੰਗ ਦੇ ਵਿੱਚ ਸਾਥ ਦਿੱਤਾ, ਉਹਨਾਂ ਨੇ ਇੱਥੇ ਆ ਕੇ ਸਤਿਗੁਰੂ ਸਾਹਿਬਾਂ ਦੇ ਘੋੜੇ ਦੀਆਂ ਲਗਾਮਾਂ ਫੜ ਲਈਆਂ ਤੇ ਸਤਿਗੁਰੂ ਸਾਹਿਬਾਂ ਦੇ ਨਾਲ ਜਿੱਦ ਕੀਤੀ ਵੀ ਸਾਨੂੰ ਇੱਥੇ ਹੀ ਤਨਖਾਹ ਦਿੱਤੀ ਜਾਵੇ ਸਾਡੀ। ਸੋ ਸਤਿਗੁਰੂ ਸਾਹਿਬਾਂ ਨੇ ਉਹਨਾਂ ਨੂੰ ਬਚਨ ਕੀਤਾ, ਜਿਵੇਂ ਗੁਰਮੁਖਾਂ ਨੇ ਆਪਾਂ ਨੂੰ ਸਮਝਾਇਆ, ਇਤਿਹਾਸ ਬਹੁਤ ਸੋਹਣਾ ਹੈ। ਗੁਰਮੁਖ ਪਿਆਰਿਓ, ਆਪਾਂ ਸਾਰੇ ਗੁਰੂ ਦੇ ਪੁਰਾਤਨ ਸਥਾਨਾਂ ਦੇ ਨਾਲ ਜੁੜੀਏ, ਆਪਾਂ ਇਹਨਾਂ ਪੁਰਾਤਨ ਨਿਸ਼ਾਨੀਆਂ ਨੂੰ ਸੰਭਾਲ ਕੇ ਰੱਖੀਏ, ਆਉਣ ਵਾਲੇ ਵਿਰਸੇ ਦੀ ਸਾਂਭ ਸੰਭਾਲ ਕਰੀਏ ਆਪਾਂ ਸਾਰੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ, ਉਹਨਾਂ ਦਾ ਗੁਰੂ ਪ੍ਰਤੀ ਪ੍ਰੇਮ ਪਿਆਰ ਸਿੱਖੀ ਦੇ ਨਾਲ ਬਣਿਆ ਰਹੇ। ਤੇ ਆਪਾਂ ਗੁਰਮੁਖ ਪਿਆਰੇ ਇਹਨਾਂ ਨਿਸ਼ਾਨੀਆਂ ਨੂੰ ਗਵਾਉਣਾ ਨਹੀਂ। ਮਾਲਕ ਕਿਰਪਾ ਕਰੇ, ਅਸੀਂ ਵੀ ਉਹ ਪਿਤਾ ਪਰਮੇਸ਼ਰ ਦੇ ਲਾਡਲੇ ਬੱਚੇ ਬਣ ਜਾਈਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਧੀਆਂ ਬਣੀਏ ਆਪਾਂ ਸਾਰੇ। ਤੇ ਗੁਰਮੁਖ ਪਿਆਰੇ, ਮਾਲਕ ਨੇ ਬੜੀ ਕਿਰਪਾ ਕੀਤੀ ਇਹਨਾਂ ਸਥਾਨਾਂ ਦੀ। ਅੱਜ ਸਤਿਗੁਰੂ ਸਾਹਿਬਾਂ ਨੇ ਆਪਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ। ਗੁਰਦੁਆਰਾ ਸ੍ਰੀ ਗੁਪਤਸਰ ਸਾਹਿਬ, ਨਗਰ ਕਿਹੜਾ ਜੀ?
ਪਿੰਡ ਛੱਤਿਆਣਾ।
ਪਿੰਡ ਛੱਤਿਆਣਾ, ਵਾਹਿਗੁਰੂ ਜੀ। ਸੋ ਬੇਨਤੀਆਂ ਪ੍ਰਵਾਨ ਕਰਨੀਆਂ, ਇਹ ਬਹੁਤ ਪੁਰਾਤਨ ਵਣ ਹੈ ਉਸੇ ਸਮੇਂ ਦਾ। ਸੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।